ਦੋਸਤੋ, ਅੱਜ ਦੀ ਇਹ ਜਾਣਕਾਰੀ ਉਹਨਾਂ ਕੁੜੀਆਂ ਲਈ ਮੋਟੀਵੇਸ਼ਨਲ ਹੋ ਸਕਦੀ ਹੈ ਜੋ ਆਪਣੇ ਆਪ ਨੂੰ ਬਹੁਤ ਹੀ ਕਮਜ਼ੋਰ ਸਮਝਦੀਆਂ ਹੈ। ਕਿਰਪਾ ਕਰਕੇ ਇਸ ਇਤਿਹਾਸ ਦੀ ਜਾਣਕਾਰੀ ਨੂੰ ਪੂਰਾ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਹੈ। ਤੁਰਕੀ ਦੇ ਸੈਨਿਕਾਂ ਦੀ ਇੱਕ ਟੁਕੜੀ ਸਰਗਰਮ ਗਸ਼ਤ ਤੇ ਸੀ। ਇਲਾਕੇ ਦੇ ਸ਼ਾਸਕਾਂ ਨੇ ਮਾਝੇ ਵਿੱਚ ਇਕੱਠੇ ਹੋਏ ਸਿੱਖ ਜਥੇ ਤੇ ਨਜ਼ਰ ਰੱਖਣ ਲਈ ਵਿਸ਼ੇਸ਼ ਤੌਰ ਤੇ ਇਸ ਟੁਕੜੀ ਨੂੰ ਨਿਯੁਕਤ ਕੀਤਾ ਹੋਇਆ ਸੀ, ਜੋ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਧਰਮ ਯੁੱਧ ਵਿੱਚ ਹਿੱਸਾ ਲੈਣ ਲਈ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਣਾ ਸੀ। ਇਹਨਾਂ ਸੈਨਿਕਾਂ ਦੀ ਟੁਕੜੀ ਨੂੰ ਸੌਂਪੀ ਗਈ ਜ਼ਿੰਮੇਵਾਰੀ ਇਹ ਸੀ, ਉਹਨਾਂ ਲੋਕਾਂ ਵਿੱਚ ਡਰ ਪੈਦਾ ਕਰਨਾ ਜੋ ਸਿੱਖ ਜਥੇ ਨਾਲ ਹਮਦਰਦੀ ਪ੍ਰਗਟ ਕਰਦੇ ਸੀ ਜਾਂ ਸਿੱਖਾਂ ਦਾ ਸਵਾਗਤ ਕਰਦੇ ਸੀ ਜਾਂ ਕਿਸੇ ਵੀ ਤਰੀਕੇ ਨਾਲ ਸੇਵਾ ਕਰਦੇ ਸੀ। ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਅਨੰਦਪੁਰ ਸਾਹਿਬ ਨੂੰ ਜਾਂਦੀ ਸੜਕ ਤੋਂ ਤਿੰਨ ਮੀਲ ਦੀ ਦੂਰੀ ਤੇ ਇੱਕ ਪਿੰਡ ਹੈ ਜਿਸ ਦਾ ਨਾਮ ਤਲਵਾ ਹੈ। ਸਾਡੀ ਕਹਾਣੀ ਦਾ ਵਿਸ਼ਾ ਬੀਬੀ ਦੀਪ ਕੌਰ ਇਸੇ ਪਿੰਡ ਦੀ ਵਸਨੀਕ ਸੀ। ਇਸ ਪਿੰਡ ਵਿੱਚ ਸਿੱਖਾਂ ਦਾ ਇੱਕੋ ਇੱਕ ਘਰ ਸੀ ਜੋ ਕਿ ਬੀਬੀ ਦੀਪ ਕੌਰ ਦਾ ਸੀ। ਬੀਬੀ ਦੀਪ ਕੌਰ ਦਾ ਪਤੀ ਦਸ਼ਮੇਸ਼ ਪਿਤਾ ਦੇ ਧਰਮ ਯੁੱਧ ਵਿੱਚ ਭਾਗ ਲੈਣ ਲਈ ਪਹਿਲਾਂ ਹੀ ਰਵਾਨਾ ਹੋ ਗਏ ਸੀ। ਜਦੋਂ ਬੀਬੀ ਨੂੰ ਜਥੇ ਦੇ ਆਉਣ ਦਾ ਪਤਾ ਲੱਗਾ, ਉਹ ਸਵੈ ਸੇਵਾ ਦੇ ਜਜ਼ਬਾਤ ਨਾਲ ਭਰੀ ਹੋਈ ਸੀ। ਬੀਬੀ ਦੀਪ ਕੌਰ ਨੇ ਆਪਣੇ ਆਂਢ ਗੁਆਂਢ ਦੀਆਂ ਹੋਰ ਔਰਤਾਂ ਨੂੰ ਇਸ ਸੇਵਾ ਵਿੱਚ ਭਾਗ ਲੈਣ ਲਈ ਕਿਹਾ, ਪਰ ਤੁਰਕੀ ਦੇ ਸੈਨਿਕਾਂ ਨੇ ਇਸ ਪਿੰਡ ਦੀ ਰਿਹਾਇਸ਼ ਨੂੰ ਬਹੁਤ ਹੀ ਡਰਾ ਕੇ ਰੱਖਿਆ ਹੋਇਆ ਸੀ। ਇਸ ਲਈ ਕੋਈ ਵੀ ਬੀਬੀ ਦੀਪ ਕੌਰ ਦਾ ਸਾਥ ਦੇਣ ਨੂੰ ਤਿਆਰ ਨਹੀਂ ਹੋਇਆ। ਦੀਪ ਕੌਰ ਨੇ ਆਪਣੇ ਆਪ ਨੂੰ ਕਿਹਾ, ਜੇ ਕੋਈ ਨਹੀਂ ਚਾਹੁੰਦਾ ਤਾਂ ਕੋਈ ਗੱਲ ਨਹੀਂ, ਕਿਉਂਕਿ ਜੇਕਰ ਕਿਸੇ ਦੇ ਹਿਰਦੇ ਵਿੱਚ ਗੁਰੂ ਲਈ ਥੋੜ੍ਹਾ ਜਿਹਾ ਵੀ ਪਿਆਰ ਹੋਵੇ ਤਾਂ ਕੋਈ ਪਿੱਛੇ ਕਿਵੇਂ ਰਹਿ ਸਕਦਾ ਹੈ। ਸਿੱਖ ਜਥੇ ਦੀ ਇੱਕ ਝਲਕ ਨੂੰ ਪਾਉਣ ਲਈ ਦੀਪ ਕੌਰ ਇਕੱਲੀ ਹੀ ਅੱਗੇ ਵਧੀ ਤੇ ਜਥੇ ਦੇ ਆਉਣ ਦੀ ਉਡੀਕ ਕਰਨ ਲੱਗੀ। ਅਚਾਨਕ ਦੂਰੋਂ ਧੂੜ ਉੱਠੀ। ਉਸ ਦਾ ਚਿਹਰਾ ਖੁਸ਼ੀ ਨਾਲ ਚਮਕ ਗਿਆ। ਜਥੇ ਦੇ ਦਰਸ਼ਨਾਂ ਲਈ ਉਸ ਦੀ ਖੋਜ ਹੋਰ ਮਜ਼ਬੂਤ ਹੋ ਗਈ। ਹੁਣ ਉਹ ਵੱਧਦੇ ਧੂੜ ਦੇ ਤੂਫਾਨ ਵੱਲ ਸੜਕ ਤੇ ਤੁਰਨ ਲੱਗੀ। ਜਲਦੀ ਹੀ ਉਹਨੂੰ ਪਤਾ ਲੱਗ ਗਿਆ ਕਿ ਇਹ ਸੰਤ ਸਿਪਾਹੀਆਂ ਦਾ ਜਥਾ ਨਹੀਂ ਸੀ, ਸਗੋਂ ਦੁਸ਼ਟ ਤੁਰਕੀ ਸਿਪਾਹੀਆਂ ਦੀ ਟੁਕੜੀ ਸੀ। ਹੈਰਾਨ ਹੋ ਕੇ ਉਹ ਤੇਜ਼ੀ ਨਾਲ ਸੜਕ ਤੋਂ ਹਟ ਗਈ ਤੇ ਇੱਕ ਦਰਖਤ ਕੋਲ ਬੈਠ ਕੇ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਜਿੱਦਾਂ ਹੀ ਤੁਰਕੀਆਂ ਦੀ ਟੁਕੜੀ ਨੇੜੇ ਆਈ, ਟੁਕੜੀ ਦੇ ਕਮਾਂਡਰ ਦੀ ਦੀਪ ਕੌਰ ਤੇ ਨਜ਼ਰ ਪੈ ਗਈ। ਜਵਾਨੀ ਦੀ ਸੁੰਦਰਤਾ ਨੂੰ ਦੇਖ ਕੇ ਉਹ ਆਪਣਾ ਆਪਾ ਖੋ ਬੈਠਾ। ਉਹਨੇ ਹੁਕਮ ਨਾਲ ਪੁੱਛਿਆ, ਤੂੰ ਕੌਣ ਹੈ? ਦੀਪ ਕੌਰ ਬਹੁਤ ਹੀ ਨਿਡਰਤਾ ਨਾਲ ਬੋਲੀ, ਮੈਂ ਜੋ ਵੀ ਹਾਂ, ਤੁਹਾਨੂੰ ਕੀ ਫਰਕ ਪੈਂਦਾ ਹੈ? ਟੁਕੜੀ ਦੇ ਕਮਾਂਡਰ ਨੇ ਕਿਹਾ, ਸ਼ਹਿਨਸ਼ਾਹ ਦੇ ਹੁਕਮਾਂ ਨਾਲ ਮੈਨੂੰ ਇਸ ਖੇਤਰ ਵਿੱਚ ਸਿੱਖਾਂ ਤੇ ਨਜ਼ਰ ਰੱਖਣ ਲਈ ਤਾਇਨਾਤ ਕੀਤਾ ਗਿਆ ਹੈ, ਕਿਉਂਕਿ ਸਿੱਖ ਜਥਾ ਇਸ ਪਾਸੇ ਜਾ ਰਿਹਾ ਹੈ। ਮੈਂ ਇਹ ਪਤਾ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਿੱਖ ਹੋ ਜਾਂ ਨਹੀਂ। ਦੀਪ ਕੌਰ ਨੇ ਕਿਹਾ, ਜੇ ਮੈਂ ਸਿੱਖ ਹੁੰਦੀ ਤਾਂ ਫਿਰ? ਟੁਕੜੀ ਦਾ ਕਮਾਂਡਰ ਕਹਿਣ ਲੱਗਾ, ਫਿਰ ਤੁਹਾਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜਣਾ ਪਏਗਾ। ਦੀਪ ਕੌਰ ਨੇ ਉਸ ਦਾ ਜਵਾਬ ਸੁਣਿਆ, ਪਰ ਸਿੱਖ ਹੋਣ ਦੇ ਨਾਤੇ ਉਹ ਝੂਠ ਕਿਵੇਂ ਬੋਲ ਸਕਦੀ ਸੀ? ਉਸਨੇ ਕਿਹਾ, ਮੈਂ ਸਿੱਖ ਹਾਂ। ਤੁਰਕ ਕਮਾਂਡਰ ਉਸ ਦੀ ਨਿਡਰਤਾ ਤੋਂ ਹੈਰਾਨ ਸੀ, ਪਰ ਦੀਪ ਕੌਰ ਦੀ ਸੁੰਦਰਤਾ ਦੇਖ ਉਹਦਾ ਮਨ ਬੇਈਮਾਨ ਹੋ ਰਿਹਾ ਸੀ। ਹੁਣ ਤੱਕ ਉਹ ਕਿਸੇ ਵੀ ਫੈਸਲੇ ਤੋਂ ਪਰੇ ਸੀ। ਫਿਰ ਉਹ ਨਰਮੀ ਨਾਲ ਬੋਲਿਆ, ਦੇਖ ਕੁੜੀਏ, ਮੇਰੀ ਜ਼ਿੰਮੇਵਾਰੀ ਸਿੱਖਾਂ ਨੂੰ ਫੜਨ ਦੀ ਹੈ ਤੇ ਤੁਸੀਂ ਸਿੱਖ ਹੋ। ਮੈਂ ਤੁਹਾਨੂੰ ਗ੍ਰਿਫਤਾਰ ਕਰ ਸਕਦਾ ਹਾਂ, ਪਰ ਮੈਂ ਇੱਦਾਂ ਨਹੀਂ ਕਰਾਂਗਾ ਕਿਉਂਕਿ ਮੇਰੇ ਕੋਲ ਸੁੰਦਰਤਾ ਦੀ ਪੂਜਾ ਕਰਨ ਵਾਲਾ ਦਿਲ ਹੈ ਤੇ ਹੁਣ ਇਹ ਦਿਲ ਤੁਹਾਡਾ ਹੈ। ਦੀਪ ਕੌਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਕਿਹਾ, ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਬੋਲਦਿਆਂ ਸ਼ਰਮ ਆਣੀ ਚਾਹੀਦੀ ਹੈ। ਟੁਕੜੀ ਦਾ ਕਮਾਂਡਰ ਬੋਲਿਆ, ਜਿੱਥੇ ਦਿਲ ਮਿਲੇ ਹੋਣ ਉੱਥੇ ਸ਼ਰਮਿੰਦਾ ਹੋਣ ਦੀ ਕੀ ਗੱਲ ਹੈ? ਮੈਂ ਤੁਹਾਡਾ ਹਾਂ, ਮੈਨੂੰ ਸਵੀਕਾਰ ਕਰੋ ਤੇ ਮੈਂ ਤੁਹਾਨੂੰ ਆਪਣੀ ਬੇਗਮ ਵਜੋਂ ਰੱਖਾਂਗਾ। ਦੀਪ ਕੌਰ ਨੇ ਕਿਹਾ, ਮੈਂ ਸਿੱਖ ਹਾਂ ਤੇ ਸ਼ਾਦੀਸ਼ੁਦਾ ਹਾਂ। ਜੇਕਰ ਤੁਸੀਂ ਦੁਬਾਰਾ ਇੱਦਾਂ ਕੁਝ ਬੋਲਿਆ ਤਾਂ ਮੈਂ ਤੁਹਾਡੀ ਜ਼ੁਬਾਨ ਖਿੱਚ ਲਵਾਂਗੀ। ਹੁਣ ਤੱਕ ਉਹ ਗੁੱਸੇ ਨਾਲ ਪੂਰੀ ਭਰ ਚੁੱਕੀ ਸੀ। ਟੁਕੜੀ ਦਾ ਕਮਾਂਡਰ ਕਹਿਣ ਲੱਗਾ, ਇਹ ਕਿਹੋ ਜਿਹੀ ਸੁੰਦਰਤਾ ਹੋਵੇਗੀ ਜੋ ਆਪਣੇ ਚਾਹਣ ਵਾਲਿਆਂ ਨੂੰ ਸਵੀਕਾਰ ਨਹੀਂ ਕਰ ਰਹੀ? ਮੈਂ ਤੁਹਾਡੇ ਵਿਵਹਾਰ ਤੋਂ ਪ੍ਰਭਾਵਿਤ ਹਾਂ। ਹੁਣ ਹੋਰ ਦੇਰ ਨਾ ਕਰੋ ਤੇ ਚੱਲੋ ਮੇਰੇ ਨਾਲ। ਤੁਸੀਂ ਇਹਨਾਂ ਜੰਗਲੀ ਸਿੱਖਾਂ ਤੋਂ ਕੀ ਪ੍ਰਾਪਤ ਕਰਨ ਜਾ ਰਹੇ ਹੋ? ਇਹ ਕਹਿ ਕੇ ਕਮਾਂਡਰ ਆਪਣੇ ਘੋੜੇ ਤੋਂ ਉਤਰਿਆ ਤੇ ਦੀਪ ਕੌਰ ਵੱਲ ਵਧਿਆ, ਜਦੋਂ ਕਿ ਉਹਦੀ ਟੁਕੜੀ ਸੜਕ ਦੇ ਉਲਟ ਪਾਸੇ ਖੜੀ ਸੀ। ਜਿਵੇਂ ਹੀ ਉਹ ਉਤਰਿਆ ਤਾਂ ਦੀਪ ਕੌਰ ਖੜੀ ਹੋ ਗਈ। ਉਹਨੂੰ ਨੇੜੇ ਆਉਂਦਿਆਂ ਵੇਖ ਦੀਪ ਕੌਰ ਨੇ ਲਲਕਾਰਦੇ ਹੋਏ ਕਿਹਾ, ਖਬਰਦਾਰ ਜੇ ਤੂੰ ਮੇਰੇ ਲਾਗੇ ਆਇਆ ਤਾਂ ਮੈਂ ਤੈਨੂੰ ਨਹੀਂ ਬਖਸ਼ਾਂਗੀ। ਜੋਸ਼ ਵਿੱਚ ਪਾਗਲ ਕਮਾਂਡਰ ਨੇ ਉਹਦੀ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਉਸ ਨੂੰ ਗਲੇ ਲਗਾਉਣ ਲਈ ਅੱਗੇ ਵਧਿਆ। ਦੀਪ ਕੌਰ ਨੇ ਰਫ਼ਤਾਰ ਨਾਲ ਪਿੱਛੇ ਨੂੰ ਧੱਕਾ ਦਿੱਤਾ ਤੇ ਹੱਥ ਵਿੱਚ ਛੋਟੀ ਕਿਰਪਾਨ ਫੜੀ ਸੀ। ਜਿਵੇਂ ਹੀ ਕਮਾਂਡਰ ਦੁਬਾਰਾ ਨੇੜੇ ਆਇਆ, ਕਿਰਪਾਨ ਉਹਦੇ ਢਿੱਡ ਵਿੱਚ ਮਾਰੀ। ਖੂਨ ਦਾ ਇੱਕ ਝਰਨਾ ਵਗ ਪਿਆ। ਦਰਦਨਾਕ ਚੀਕਾਂ ਨਾਲ ਉਹ ਬੱਸ ਜ਼ਮੀਨ ਤੇ ਡਿੱਗ ਪਿਆ। ਹੁਣ ਤੱਕ ਦਸ਼ਮੇਸ਼ ਦੀ ਧੀ ਜੰਗ ਵਿੱਚ ਕੁੱਦ ਚੁੱਕੀ ਸੀ। ਜਿਵੇਂ ਹੀ ਜ਼ਖਮੀ ਕਮਾਂਡਰ ਜ਼ਮੀਨ ਤੇ ਬੈਠਾ, ਦੀਪ ਕੌਰ ਨੇ ਇੱਕ ਵਾਰ ਫਿਰ ਉਹਦੇ ਤੇ ਹਮਲਾ ਕੀਤਾ, ਉਹਦੀ ਦੁਸ਼ਟ ਆਤਮਾ ਨੂੰ ਨਰਕ ਵਿੱਚ ਭੇਜ ਦਿੱਤਾ। ਇਸ ਤੋਂ ਪਹਿਲਾਂ ਕਿ ਤੁਰਕੀ ਦੇ ਸਿਪਾਹੀ ਅੱਗੇ ਵਧਦੇ, ਦੀਪ ਕੌਰ ਨੇ ਕਮਾਂਡਰ ਦੀ ਤਲਵਾਰ ਚੁੱਕੀ ਤੇ ਸਵੈ ਰੱਖਿਆ ਲਈ ਚੰਗੀ ਤਰ੍ਹਾਂ ਤਿਆਰ ਹੋ ਗਈ। ਆਪਣੇ ਮਰ ਰਹੇ ਕਮਾਂਡਰ ਨੂੰ ਦੇਖ ਕੇ ਸਿਪਾਹੀ ਗੁੱਸੇ ਵਿੱਚ ਅੱਗੇ ਵਧੇ ਤੇ ਨਾਲ ਹੀ ਉਸ ਤੇ ਹਮਲਾ ਕਰ ਦਿੱਤਾ। ਇੱਕ ਸ਼ੇਰਨੀ ਵਾਂਗ ਉਹ ਚੁਣੌਤੀ ਲਈ ਡਟ ਕੇ ਖੜੀ ਸੀ। ਉਸਨੇ ਇੱਕ ਆਦਮੀ ਵਾਂਗ ਤਲਵਾਰ ਦੀ ਵਰਤੋਂ ਕੀਤੀ ਤੇ ਜਲਦੀ ਹੀ ਦੋ ਸਿਪਾਹੀ ਜ਼ਮੀਨ ਤੇ ਸੁੱਟ ਦਿੱਤੇ ਤੇ ਕਈ ਹੋਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦੀਪ ਕੌਰ ਦੇ ਚਿਹਰੇ ਤੇ ਗਰਦਨ ਤੇ ਵੀ ਡੂੰਘੇ ਜ਼ਖਮ ਹੋਏ ਸੀ। ਹਾਲਾਂਕਿ ਉਹਦੇ ਜ਼ਖਮਾਂ ਤੋਂ ਬਹੁਤ ਹੀ ਖੂਨ ਵਹਿ ਰਿਹਾ ਸੀ। ਉਹਨੇ ਆਪਣੀ ਹਿੰਮਤ ਬਣਾਈ ਰੱਖੀ ਤੇ ਇੱਕ ਸ਼ੇਰਨੀ ਵਾਂਗ ਲੜਦੀ ਰਹੀ। ਦੂਰ ਸੜਕ ਤੇ ਘੋੜਿਆਂ ਦੀ ਆਵਾਜ਼ ਇੱਕ ਵਾਰ ਫਿਰ ਸੁਣਾਈ ਦਿੱਤੀ। ਇਸ ਵਾਰ ਸੰਤ ਸਿਪਾਹੀਆਂ ਦਾ ਜਥਾ ਸੀ।
ਤੁਰਕੀ ਦੇ ਸਿਪਾਹੀਆਂ ਨੇ ਜਿਵੇਂ ਹੀ ਸਿੱਖ ਜਥੇ ਨੂੰ ਦੇਖਿਆ, ਉਹ ਡਰ ਗਏ, ਤੁਰੰਤ ਆਪਣੇ ਘੋੜਿਆਂ ਤੇ ਸਵਾਰ ਹੋ ਗਏ ਤੇ ਆਪਣੀ ਜਾਨ ਬਚਾਉਣ ਲਈ ਦੌੜ ਗਏ। ਕਮਾਂਡਰ ਤੇ ਉਸ ਦੇ ਪੰਜ ਸਾਥੀਆਂ ਦੀਆਂ ਲਾਸ਼ਾਂ ਜ਼ਮੀਨ ਤੇ ਪਈਆਂ ਸੀ। ਸਿੱਖ ਭਰਾਵਾਂ ਨੂੰ ਨੇੜੇ ਆਉਂਦਿਆਂ ਦੇਖ ਦੀਪ ਕੌਰ ਦੀ ਅੱਖਾਂ ਖੁਸ਼ੀ ਨਾਲ ਭਰ ਗਈ। ਉਹਨੇ ਤੇਜ਼ੀ ਨਾਲ ਸੜਕ ਵੱਲ ਵਧਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਹੋ ਸਕੀ। ਉਹਦਾ ਬਹੁਤ ਜ਼ਿਆਦਾ ਖੂਨ ਵਹਿ ਗਿਆ ਸੀ ਤੇ ਇਸ ਤਰ੍ਹਾਂ ਉਹ ਤੁਰਨ ਫਿਰਨ ਤੋਂ ਅਸਮਰਥ ਸੀ। ਉਹ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਪਈ। ਸਿੱਖ ਜਥੇ ਨੇ ਘਟਨਾ ਸਥਾਨ ਤੇ ਪਹੁੰਚ ਕੇ ਬੇਹੋਸ਼ ਦੀਪ ਕੌਰ ਨੂੰ ਤੇ ਤੁਰਕ ਸਿਪਾਹੀਆਂ ਦੀਆਂ ਛੇ ਲਾਸ਼ਾਂ ਦੇਖੀਆਂ। ਉਹਨਾਂ ਨੂੰ ਸਥਿਤੀ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ। ਉਹਨਾਂ ਨੇ ਤੁਰੰਤ ਦਸ਼ਮੇਸ਼ ਦੀ ਬੇਟੀ ਲਈ ਬਿਸਤਰਾ ਵਿਛਾ ਦਿੱਤਾ, ਉਸ ਦੇ ਜ਼ਖਮਾਂ ਤੇ ਮਲਮ ਲਗਾਈ ਤੇ ਦਵਾਈ ਦੇ ਕੇ ਉਸ ਨੂੰ ਜਗਾਇਆ। ਫਿਰ ਉਸ ਨੂੰ ਨਾਲ ਲੈ ਕੇ ਜੱਥਾ ਦਸ਼ਮੇਸ਼ ਪਿਤਾ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਲਈ ਰਵਾਨਾ ਹੋ ਗਿਆ। ਸਾਡੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਥਿਤੀ ਤੋਂ ਪੂਰੇ ਤਰ੍ਹਾਂ ਜਾਣੂ ਹੋ ਕੇ ਇਸ ਜਥੇ ਦੇ ਆਉਣ ਦੀ ਉਡੀਕ ਵਿੱਚ ਆਪਣੇ ਦਰਬਾਰ ਦੇ ਬਾਹਰ ਟਹਿਲ ਰਹੇ ਸੀ। ਜਥੇ ਨੂੰ ਆਉਂਦਿਆਂ ਦੇਖ ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕਰਨ ਲਈ ਗੁਰੂ ਸਾਹਿਬ ਅੱਗੇ ਵਧੇ ਤੇ ਪੁੱਛਿਆ, ਮੇਰੀ ਧੀ ਕਿੱਥੇ ਹੈ? ਜਥੇ ਦੇ ਮੈਂਬਰਾਂ ਨੂੰ ਸਵਾਲ ਦਾ ਮਤਲਬ ਸਮਝ ਨਹੀਂ ਆਇਆ, ਕਿਉਂਕਿ ਜਥੇ ਵਿੱਚ ਬਹੁਤ ਸਾਰੀਆਂ ਸਿੱਖ ਬੀਬੀਆਂ ਸੀ। ਗੁਰੂ ਸਾਹਿਬ ਕਿਹਦੀ ਗੱਲ ਕਰ ਰਹੇ ਹੈ, ਉਹ ਸਮਝ ਨਹੀਂ ਸਕੇ। ਇਸ ਦੌਰਾਨ ਗੁਰੂ ਸਾਹਿਬ ਦੀਪ ਕੌਰ ਵੱਲ ਤੇਜ਼ੀ ਨਾਲ ਵਧੇ। ਦੀਪ ਕੌਰ ਦੇ ਮੱਥੇ ਨੂੰ ਚੁੰਮਦਿਆਂ ਕਿਹਾ, ਇਹ ਮੇਰੀ ਬੇਟੀ ਦੀਪ ਕੌਰ ਹੈ। ਅਜਿਹੀ ਧੀ ਕਰਕੇ ਮੇਰਾ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ। ਇਹ ਸੀ ਬੀਬੀ ਦੀਪ ਕੌਰ, ਜਿਨ੍ਹਾਂ ਨੇ ਇੱਕ ਸ਼ੇਰਨੀ ਵਾਂਗ ਲੜ ਕੇ ਇਹ ਸਾਬਿਤ ਕੀਤਾ ਕਿ ਸਿਰਫ ਆਦਮੀ ਹੀ ਅੰਮ੍ਰਿਤ ਛਕ ਕੇ ਸਿੰਘ ਨਹੀਂ ਬਣਦੇ, ਬਲਕਿ ਔਰਤਾਂ ਵੀ ਸ਼ੇਰਨੀਆਂ ਬਣ ਜਾਂਦੀਆਂ ਹਨ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।